117 ਵਿਧਾਨ ਸਭਾ ਹਲਕੇ ਨੇ ਤੇ 117 ਐਮਐਲਏ ਨੇ। ਚਿੱਟਾ ਕਿਹੜਾ ਐਮਐਲਏ ਨੇ ਵਿਕਵਾਉਣਾ ਸ਼ੁਰੂ ਕੀਤਾ? ਕੋਈ ਵੀ ਬੰਦਾ ਕਿਸੇ ਅਪਰਾਧ 'ਚ ਫੜਿਆ ਜਾਵੇ ਤੇ ਅਰੈਸਟ ਕਰਨ ਵਾਲੇ ਦੀਆਂ ਕਮਿਟਮੈਂਟਸ ਹੁੰਦੀਆਂ ਹੁੰਦੀਆਂ ਵੀ ਕਿਹੜੀ ਗੱਡੀ 'ਚ ਬੈਠਣਾ, ਹਨਾ।
ਪਰ ਇਹਨਾਂ ਦੀ ਭਾਜੀ ਪਾਵਰ ਹੀ ਇੰਨੀ ਸੀ।
ਹਾਂ, ਮੈਂ ਉਹ ਪਾਵਰ ਤੇ ਲਿਆਉਂਦਾ ਤੁਹਾਨੂੰ ਗੱਲ। ਦਫ਼ਤਰ ਵਾਲਿਆਂ ਨੂੰ ਉਹਨਾਂ ਨੇ ਆ ਕੇ ਕਿਹਾ ਵੀ ਲਿਆਓ ਭਾਈ ਉਹ ਮਜੀਠੀਏ ਵਾਲੀਆਂ ਫਾਈਲਾਂ ਤੇ ਆਪਾਂ ਕੇਸ ਦੁਬਾਰਾ ਹਾਂ
ਕਾਰਵਾਈ ਸ਼ੁਰੂ ਕਰੀ ਹੈ। ਡੀਜੀਪੀ ਜਿਨ੍ਹਾਂ ਦਾ ਆਪਾਂ ਨਾਮ ਲਿਆ, ਸਿਧਾਰਥ ਚਟੋਪਾਧਿਆਏ, ਉਹਨਾਂ ਨੇ ਵੀ ਕਿਹਾ ਕਿ 100% ਸਬੂਤ ਨੇ। ਉਹਨਾਂ ਨੇ ਪ੍ਰੋਪਰ ਮੀਡੀਆ ਦੇ ਵਿੱਚ ਸਾਰੀ ਇਹ ਗੱਲ ਕੀਤੀ ਹੈ ਕਿ 100% ਸਬੂਤ ਨੇ ਜਿਨ੍ਹਾਂ ਦੇ ਵਿੱਚੋਂ ਇਹ ਨਹੀਂ ਬਚ ਸਕਦਾ।
ਜਿਵੇਂ ਹੁਣ ਸਰਦਾਰ ਚਰਨਜੀਤ ਸਿੰਘ ਚੰਨੀ, ਤੁਸੀਂ ਬਤੌਰ ਮੁੱਖ ਮੰਤਰੀ ਉਦੋਂ ਉਸ ਕੇਸ ਨੂੰ ਪੁੱਟ ਕੀਤਾ, ਹਨਾ, ਤੁਸੀਂ ਇਸ ਕੇਸ ਨੂੰ ਹੈਂਡਲ ਕੀਤਾ।
ਹੂੰ ਆਹ ਹੂੰ
ਅੱਜ ਤੁਸੀਂ ਕਹਿ ਰਹੇ ਆ ਵੀ ਉਹ ਜੀ ਧੱਕਾ ਹੋਇਆ ਉਹਦੇ।
ਜੇ ਉਹਨਾਂ ਮਗਰਮੱਛ ਨੂੰ ਹੱਥ ਪਾਇਆ ਤੇ ਹੁਣ ਇਹਨਾਂ ਦਾ ਰੌਲਾ ਪਾਉਣਾ ਬਣਦਾ ਨਹੀਂ ਇਸ ਚੀਜ਼ 'ਚ।
ਜਿਨ੍ਹਾਂ ਮਾਵਾਂ ਦੇ ਪੁੱਤ ਮਰੇ ਆ, ਜਿਨ੍ਹਾਂ ਭੈਣਾਂ ਦੇ ਭਰਾ ਮਰੇ ਆ, ਜਿਨ੍ਹਾਂ ਭੈਣਾਂ ਦੇ ਸੁਹਾਗ ਉਜੜੇ ਆ, ਉਹਨਾਂ ਨੂੰ ਪੁੱਛੋ ਉਹਨਾਂ ਦੇ ਅੱਜ ਕਾਲਜੇ ਠੰਡ ਪਈ ਆ, ਥੋੜੀ ਪਈ ਆ, ਉਦੋਂ ਥੋੜੀ ਪਈ ਆ ਕਿ ਬਹੁਤੀ ਪਈ ਆ?
ਆਹ ਆਹ ਸਹੀ ਗੱਲ। ਪਰ ਜਿਹੜੇ ਉਸ ਟਾਈਮ ਹੋਰ ਐਮਐਲਏਜ਼ ਹੋਣਗੇ, ਇਹ ਸਭ ਨੇ ਉਸ ਵਕਤ ਦੀ ਗੰਗਾ 'ਚ ਹੱਥ ਧੋਤੇ ਹੋਣੇ ਆ।
ਫਿਕਰ ਤਾਂ ਇਹਨਾਂ ਨੂੰ ਪਿਆ ਪਿਆ ਆਪਦਾ ਵੀ ਜੇ ਮਜੀਠੀਏ ਦੀ ਵਾਰੀ ਆ ਗਈ ਤੇ ਵਾਰੀ ਸਾਡੀ ਵੀ ਆ ਜਾਣੀ ਹੈ।
ਵਾਰੀ ਸਾਡੀ ਜੇ ਇਸ ਤਰੀਕੇ ਉਹ ਇਹ ਸਾਰਾ ਕੁਝ ਇਹਨਾਂ ਨੇ ਕੀਤਾ ਵਾ, ਮੈਨੂੰ ਲੱਗਦਾ ਵੀ ਕੁਝ ਨਾ ਕੁਝ ਇਹਦੇ ਚੋਂ ਨਿਕਲੂਗਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke। ਤੇ ਅੱਜ ਦਾ ਐਪੀਸੋਡ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਕੁਝ ਦਿਲਜੀਤ ਦੇ ਬਾਰੇ ਗੱਲ ਕਰਨਾ ਚਾਹੁੰਦਾ, ਜਿਹੜਾ ਦਿਲਜੀਤ ਅੱਜ ਕੱਲ੍ਹ ਸੁਰਖੀਆਂ 'ਚ ਆਇਆ ਹੋਇਆ, ਉਹਦੀ ਫਿਲਮ ਸਰਦਾਰ ਜੀ 3 ਨੂੰ ਲੈ ਕੇ, ਜਿਸ ਤਰ੍ਹਾਂ ਉਹਦੇ ਵਿੱਚ ਇੱਕ ਪਾਕਿਸਤਾਨੀ ਕਲਾਕਾਰ ਦੇ ਹੋਣ ਕਰਕੇ ਉਹਦੇ ਤੇ ਬੈਨ ਲਾਉਣ ਦੀ ਗੱਲ ਕੀਤੀ ਜਾ ਰਹੀ ਆ, ਤੇ ਕੁਝ ਕਲਾਕਾਰ ਪੰਜਾਬ ਦੇ, punjabi ਦੇ ਸਿੰਗਰ ਕਹਿ ਲਓ ਜਾਂ ਫਿਲਮਾਂ 'ਚ ਕੰਮ ਕਰਨ ਵਾਲੇ, ਉਹ ਵੀ ਉਹਦੇ ਵਿਰੋਧ 'ਚ ਆਪਣੀਆਂ ਸਟੇਟਮੈਂਟਾਂ ਦੇ ਰਹੇ। ਤੇ ਮੈਂ ਇਹ ਕਹਿਣਾ ਚਾਹੁੰਦਾ ਠੋਕ ਵਜਾ ਕੇ ਕਿ ਇਹ ਜਿਹੜੀ ਸਾਡੀ ਸਪੋਰਟ ਆ, ਇਹ ਸਪੋਰਟ ਉਹਦੀ ਫਿਲਮ ਸਰਦਾਰ ਜੀ 3 ਕਰਕੇ ਨਹੀਂ ਗੀ, ਇਹ ਸਪੋਰਟ ਹੈਗੀ ਉਸ ਸਰਦਾਰ ਜੀ ਦਿਲਜੀਤ ਨੂੰ, ਜਿਹੜਾ ਪੂਰੀ ਦੁਨੀਆ 'ਚ ਇਸ ਪੱਗ ਦੀ ਪਛਾਣ ਬਣਾ ਰਿਹਾ। ਲੋਕਾਂ ਨੂੰ ਪਤਾ ਲੱਗ ਰਿਹਾ ਕਿ ਸਰਦਾਰ ਇਹ ਕੌਣ ਹੁੰਦੇ ਜਿਹੜੇ ਸਿਰ ਤੇ ਪੱਗ ਬੰਨ੍ਹਦੇ ਆ। ਸਾਡੀ ਇਹ ਸਪੋਰਟ ਉਸ ਸਰਦਾਰ ਜੀ ਨੂੰ ਆ, ਸਾਡੀ ਇਹ ਸਪੋਰਟ ਉਸ ਧੱਕੇ ਦੇ ਖਿਲਾਫ ਆ ਜਿਹੜਾ ਬਿਨਾਂ ਕਿਸੇ ਕਾਰਨ ਤੋਂ ਉਹਨੂੰ ਟਾਰਗੇਟ ਕੀਤਾ ਜਾ ਰਿਹਾ, ਸਿਰਫ ਉਹਨਾਂ ਲੋਕਾਂ ਦੁਆਰਾ ਜਿਹੜੇ ਉਹਦੇ ਤੋਂ ਜੈਲਸੀ ਕਰਦੇ ਆ, ਜਿਹੜੇ ਉਹਦੇ ਲਾਗੇ ਤਾਗੇ ਵੀ ਉਸ ਲੈਵਲ ਦੇ ਹੈ ਨਹੀਂ, ਤੇ ਫਿਰ ਵੀ ਉਹਦੇ ਬਾਰੇ ਪੁੱਠਾ ਸਿੱਧਾ ਬੋਲ ਕੇ ਮਸ਼ਹੂਰੀ ਲੈਣ ਦੇ ਚੱਕਰ 'ਚ ਨੇ। ਸੋ ਸਾਡੀ ਸਪੋਰਟ ਉਸ ਸਰਦਾਰ ਜੀ ਨੂੰ ਹੈ, ਜਿਵੇਂ ਮੈਂ ਕਿਹਾ ਕਿ ਜਿਹੜਾ ਪੂਰੀ ਦੁਨੀਆ 'ਚ ਸਰਦਾਰਾਂ ਦਾ ਨਾਮ ਰੋਸ਼ਨ ਕਰ ਰਿਹਾ। ਇਹ ਸਪੋਰਟ ਇਸ ਤਰ੍ਹਾਂ ਹੀ ਰਹੂਗੀ ਜਿੰਨੀ ਦੇਰ ਆਪਾਂ ਹੈਗੇ ਆ। ਠੀਕ ਹੈ ਜੀ, thank you very much. ਤੇ ਮੇਰੇ ਨਾਲ ਨੇ ਅੱਜ ਭਾਜੀ ਅਵਤਾਰ ਸਿੰਘ ਇੱਕ ਵਾਰੀ ਫੇਰ, ਹਾਂਜੀ ਭਾਜੀ, welcome ਤੁਹਾਡਾ ਆਪਣੇ ਚੈਨਲ ਤੇ।
ਹਾਂਜੀ ਸਰਦਾਰ ਬਚਿੱਤਰ ਸਿੰਘ ਜੀ, ਧੰਨਵਾਦ ਤੁਹਾਡਾ ਤੇ ਤੁਹਾਡੀ ਟੀਮ ਦਾ। ਅੱਜ ਮੈਨੂੰ ਫਿਰ Dil Khol Ke ਚੈਨਲ ਤੇ ਸਟੂਡੀਓ ਦੇ ਵਿੱਚ ਤੁਸੀਂ ਆਉਣ ਦਾ ਮੌਕਾ ਦਿੱਤਾ ਤੇ Dil Khol Ke ਚੈਨਲ ਦੇ ਸਮੁੱਚੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਜਿਸ ਤਰ੍ਹਾਂ ਆਪਾਂ ਹਰ ਵਾਰੀ ਪਿਛਲੇ ਕੁਝ ਟਾਈਮ ਤੋਂ ਪੰਜਾਬ ਦੇ ਭਖਦੇ ਮੁੱਦੇ ਜਿਹੜੇ ਹੁੰਦੇ ਆ, ਉਹਨਾਂ ਤੇ ਕੁਛ ਨਾ ਕੁਛ ਗੱਲਬਾਤ ਆਪਣੇ ਜਿੰਨੀ ਕੁ ਸਾਨੂੰ ਸਮਝ ਆ ਉਸ ਹਿਸਾਬ ਨਾਲ ਕਰਦੇ ਰਹਿੰਦੇ ਆ, ਕਿਉਂਕਿ ਭਾਜੀ ਪੰਜਾਬ ਦੀ ਰਾਜਨੀਤੀ ਨੂੰ ਬੜੀ ਚੰਗੀ ਤਰ੍ਹਾਂ ਬੜੇ ਸਾਲਾਂ ਤੋਂ ਬਰੀਕੀ ਨਾਲ ਦੇਖਦੇ ਆ, ਪੰਜਾਬ 'ਚ ਹੋਣ ਵਾਲੀਆਂ ਹਰ ਇੱਕ ਤਰ੍ਹਾਂ ਦੀਆਂ ਘਟਨਾਵਾਂ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਆ। ਸੋ ਇਸ ਕਰਕੇ ਅੱਜ ਭਾਈ ਨੂੰ ਪੁੱਛਾਂਗੇ, ਜਿਸ ਤਰ੍ਹਾਂ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਵਿਕਰਮਜੀਤ ਮਜੀਠੀਆ ਵਾਲਾ ਜਿਹੜਾ ਕੇਸ ਚੱਲ ਰਿਹਾ, ਜਿਹੜਾ ਉਹਨੂੰ CBI ਨੇ ਗ੍ਰਿਫਤਾਰ ਕੀਤਾ, 540 ਕਰੋੜ ਦੇ ਇੱਕ ਤਰ੍ਹਾਂ ਦਾ ਇੱਧਰ ਉੱਧਰ ਲੈਣ ਦੇਣ ਹੋਇਆ ਫਰਜ਼ੀ ਕੰਪਨੀਆਂ ਦੇ ਥਰੂ, ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਜਿਹਦੇ ਹੁਣ ਰਿਮਾਂਡ ਵੀ ਮਿਲ ਗਿਆ ਵਿਕਰਮਜੀਤ ਮਜੀਠੀਏ ਦਾ, 2 ਤਰੀਕ ਤੱਕ ਰਿਮਾਂਡ ਆ। ਤੇ ਉਹਦੇ ਬਾਰੇ ਭਾਈ ਨੂੰ ਪੁੱਛਦੇ, ਭਾਜੀ ਤੁਸੀਂ ਇਹ ਇੱਥੋਂ ਸ਼ੁਰੂ ਕਰੋ ਕਿ ਅਸਲ 'ਚ ਇਹਦਾ ਮੁੱਢ ਕਿੱਥੋਂ ਬੱਝਾ ਸੀਗਾ, ਜਦੋਂ ਤੋਂ ਲੋਕਾਂ ਨੂੰ ਇਹ ਪਤਾ ਲੱਗਣ ਲੱਗਾ ਕਿ ਇਹ ਮਜੀਠੀਏ ਦਾ ਨਾਮ ਚਿੱਟੇ ਨਾਲ ਜੁੜਨ ਲੱਗਾ, ਜਾਂ ਇਹ ਸਾਰੇ ਕੁਛ ਦੀ ਕੀ ਕੇਂਦਰ ਕੀ ਹੈ, ਕਿੱਥੋਂ ਸ਼ੁਰੂ ਹੋਇਆ ਸੀ ਸਾਰਾ ਇਹ?
ਪਹਿਲੀ ਗੱਲ ਤਾਂ ਜੀ ਜਿਹੜੀ ਹੁਣ ਵਰਤਮਾਨ ਗੱਲ ਆ, ਇਹਦੇ ਲਈ ਇਹ ਲਾਈਨ ਬੜੀ ਢੁਕਦੀ ਹੈ ਵੀ ਦੇਰ ਆਏ ਦਰੁਸਤ ਆਏ।
ਹਾਂਜੀ।
ਪੰਜਾਬ ਸਰਕਾਰ ਨੇ 3.5 ਸਾਲ ਖਰਾਬ ਕੀਤੇ ਪੰਜਾਬੀਆਂ ਦੇ, ਤੇ 3.5 ਸਾਲ ਬਾਅਦ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ, ਦਰੁਸਤ ਹੋਈ ਆ।
ਹੂੰ ਹੂੰ ਹਾਂਜੀ, ਹੂੰ
ਇਹ ਬਾਈ ਜੀ ਜਦੋਂ 2007 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਬਣਦੀ ਆ, ਉਦੋਂ ਨਾ ਬਤੌਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵਿਚਰ ਰਹੇ ਸੀ, ਪਰ ਟਾਈਮ ਟੂ ਟਾਈਮ ਸਮਾਂ ਪਾ ਕੇ ਜਿਹੜੀ ਉਹਨਾਂ ਦੀ ਮੁਖੀ ਦਾ ਅਹੁਦਾ ਸੀ ਉਹ ਨਾਮਾਤਰ ਮੁਖੀ ਵਾਲਾ ਬਣ ਗਿਆ।
ਹਾਂਜੀ, ਆਹ
ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਇਹ ਦੋਨੇ ਹੀ ਸਰਕਾਰ ਚਲਾਉਣ ਲੱਗ ਗਏ।
ਨਾ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਤੌਰ ਮੁੱਖ ਮੰਤਰੀ ਡਿਊਟੀ ਤਾਂ ਨਿਭਾ ਰਹੇ ਸੀਗੇ, ਪਰ ਜਿਵੇਂ ਆਪਣੇ ਦੇਸ਼ ਦਾ ਰਾਸ਼ਟਰਪਤੀ ਦੇਸ਼ ਦਾ ਨਾਮਾਤਰ ਮੁਖੀਆ ਹੁੰਦਾ, ਉਵੇਂ ਪ੍ਰਕਾਸ਼ ਸਿੰਘ ਬਾਦਲ ਨਾਮਾਤਰ ਮੁਖੀਆ ਸੀ।
ਹੂੰ ਹੂੰ ਆ ਵੀ ਫੈਸਲੇ ਸਾਰੇ ਉਹ ਦੋਨੋਂ ਹੀ ਕਰਦੇ ਸੀਗੇ।
ਹਾਂਜੀ।
ਹੂੰ
ਤੇ ਇਹ ਕੋਈ ਮੈਂ ਨਹੀਂ ਕਹਿ ਰਿਹਾ, ਇੱਕ ਸਧਾਰਨ ਜਿਹੀ ਮੈਂ ਗੱਲ ਕਹਿਣਾ ਵੀ ਜੇ ਪ੍ਰਸ਼ਨ ਪੁੱਛਿਆ ਜਾਵੇ ਪੰਜਾਬ ਦੇ ਵਸਨੀਕਾਂ ਨੂੰ ਵੀ ਭਾਈ 117 ਵਿਧਾਨ ਸਭਾ ਹਲਕੇ ਨੇ ਤੇ 117 MLA ਨੇ, ਚਿੱਟਾ ਕਿਹੜਾ MLA ਨੇ ਵਿਕਾਉਣਾ ਸ਼ੁਰੂ ਕੀਤਾ ਹੈ ਜਾਂ ਕਿਹੜੇ ਮੰਤਰੀ ਨੇ ਵਿਕਾਉਣਾ ਸ਼ੁਰੂ ਕੀਤਾ, ਤੇ ਬੱਚਾ ਬੱਚਾ ਸਧਾਰਨ ਰੂਪ ਚ ਉਹਨਾਂ ਦਾ ਨਾਂ ਲੈ ਦਿੰਦਾ, ਹਨਾ।
ਹੂੰ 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 ਹਾਂ, ਸਹੀ ਗੱਲ।
ਜਿਵੇਂ ਮੇਰੇ ਖਿਆਲ ਚ ਜਦੋਂ ਤੁਸੀਂ ਵੀ ਪੰਜਾਬ ਵਿਚਰਦੇ ਰਹੇ ਆ, ਉਦੋਂ ਇੱਕ ਬੀਬੀ ਦਾ ਨਾਂ ਟੈਚੀ ਵਾਲੀ ਬੀਬੀ ਕਰਕੇ ਮਸ਼ਹੂਰ ਸੀ, ਤੇ ਜੇ ਮੈਂ ਹੁਣ ਵੀ ਟੈਚੀ ਵਾਲੀ ਬੀਬੀ ਕਹਿਤਾ ਤੇ ਸਾਰੇ ਪੰਜਾਬੀਆਂ ਨੇ ਸਮਝ ਗਏ ਹੋਣੇ ਆ ਵੀ ਹਾਂ ਹਾਂ ਹਾਂ।
ਹਾਂਜੀ, ਆਹੋ, ਵੀ ਇੱਕੋ ਹੀ ਬੀਬੀ ਜਿਹੜੀ ਟੈਚੀ ਵਾਲੀ ਸੀਗੀ। ਹੂੰ ਹੂੰ ਹਾਂ
ਦੇਖੋ ਜਿਹੜਾ ਕੋਈ ਕਰਦਾ ਉਹਦਾ ਹੀ ਨਾਂ ਲੱਗਦਾ, ਹਨਾ।
ਉਸ ਤੋਂ ਬਾਅਦ ਜਿਹੜੀ 12 ਤੋਂ 17 ਵਾਲੀ ਸਰਕਾਰ ਆਈ ਆ, ਉਹਦੇ 'ਚ ਇਹਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ, ਹੈ ਨਾ।
ਹਾਂਜੀ। ਹੂੰ।
ਜਿਹਦੀ ਐਗਜ਼ਾਮਪਲ ਮੈਂ ਦੇ ਦਿੰਦਾ, ਆਪਣੇ ਮਾਲਵੇ ਬੈਲਟ ਦੇ ਵਿੱਚ ਨਾ ਮੋਗਾ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਹੋਈ ਸੀ, ਜਿੱਥੋਂ ਜੋਗਿੰਦਰਪਾਲ ਜੈਨ ਕਾਂਗਰਸ ਤੋਂ ਰਿਜ਼ਾਈਨ ਕਰਕੇ ਤੇ ਦੁਬਾਰਾ ਅਕਾਲੀ ਦਲ ਤੋਂ MLA ਦੇ ਇਲੈਕਸ਼ਨ ਲੜੇ ਸੀ।
ਹਾਂਜੀ। ਹੂੰ। ਹਾਂਜੀ।
ਉੱਥੋਂ ਦੀ ਇੱਕ ਐਗਜ਼ਾਮਪਲ ਮੈਂ ਦਿੰਦਾ ਵੀ ਤਕਰੀਬਨ ਜਦੋਂ ਵੀ ਕੋਈ ਜਿਮਨੀ ਚੋਣ ਹੁੰਦੀ ਹੈ, ਜਿਵੇਂ ਹੁਣ ਲੁਧਿਆਣੇ ਹੋਈ ਹੈ, ਤੇ ਪੰਜਾਬ ਸਰਕਾਰ ਆਪਦੇ ਸਾਰੇ MLA ਨੂੰ ਪਿੰਡ-ਪਿੰਡ ਬਿਠਾ ਦਿੰਦੀ ਆ ਤੇ ਮੰਤਰੀਆਂ ਨੂੰ।
ਹੂੰ। ਹੂੰ।
ਜਿਹੜੇ MLA ਤੇ ਮੰਤਰੀ ਮਜੀਠੀਆ ਸਾਹਿਬ ਦੇ ਏਰੀਏ 'ਚੋਂ, ਉਸ ਇਲਾਕੇ 'ਚੋਂ, ਮਾਝੇ ਇਲਾਕੇ 'ਚੋਂ ਆਏ ਸੀਗੇ, ਜਿਵੇਂ ਵਿਰਸਾ ਸਿੰਘ ਵਲਟੋਹਾ ਹੋਰੀ, ਹਨਾ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਉਹ ਆਏ ਸੀ, ਉੱਥੇ ਚਿੱਟੇ ਦਾ ਪ੍ਰਭਾਵ ਉਸ ਜਿਮਨੀ ਚੋਣ ਤੋਂ ਬਾਅਦ ਇੰਨਾ ਜ਼ਿਆਦਾ ਵੱਧ ਗਿਆ।
ਹੂੰ। ਹੂੰ। ਓਕੇ।
ਜਦੋਂ ਨੌਜਵਾਨਾਂ ਦਾ ਪਤਾ ਕੀਤਾ ਜਾਂਦਾ ਸੀ ਗਾਹੇ ਬਗਾਹੇ ਵੀ ਹਾਂ ਵੀ ਕਾਕਾ ਤੁਸੀਂ ਕਿੱਥੇ ਗਏ ਸੀ, ਉਹ ਕੋਈ ਕਹਿੰਦਾ ਸੀ ਅਸੀਂ ਮਜੀਠੇ ਹਲਕੇ 'ਚ ਗਏ ਸੀ, ਅਸੀਂ ਵਲਟੋਹੇ ਗਏ ਸੀ ਜੀ।
ਹੂੰ।
ਕਿੱਧਰੋਂ ਆਏ ਆ ਕਾਕਾ? ਅਸੀਂ ਵਲਟੋਹੇ ਤੋਂ ਆਏ ਹਾਂ ਜੀ, ਅਸੀਂ ਮਜੀਠੇ ਤੋਂ ਆਏ ਹਾਂ ਜੀ।
ਹੂੰ। ਓਕੇ।
ਇੰਨਾ ਜ਼ਿਆਦਾ ਪ੍ਰਭਾਵ ਵੱਧ ਗਿਆ ਉਦੋਂ ਤੇ ਉੱਥੋਂ ਸਪਸ਼ਟ ਹੀ ਹੋ ਗਿਆ ਸੀਗਾ ਜੀ।
ਹੂੰ।
ਦੂਸਰੀ ਗੱਲ, ਜਦੋਂ 12 ਤੋਂ 17 ਵਾਲੀ ਸਰਕਾਰ ਸੀ ਬਈ ਜੀ, ਦਸੰਬਰ 2014 ਦੀ ਗੱਲ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸੀ, ਬੀਬਾ ਹਰਸਿਮਰਤ ਕੌਰ ਬਾਦਲ ਕੇਂਦਰ ਦੇ ਵਿੱਚ ਵਜ਼ੀਰ ਸੀ, BJP ਦੀ ਸਰਕਾਰ ਸੀ।
ਹੂੰ। ਹਾਂਜੀ। ਆਹ।
ਬਿਕਰਮ ਸਿੰਘ ਮਜੀਠੀਏ ਨੂੰ ED ਦੇ ਜਿਹੜੇ ਸੀਨੀਅਰ ਅਧਿਕਾਰੀ ਸੀ ਸਰਦਾਰ ਨਿਰੰਜਨ ਸਿੰਘ, ਉਹਨਾਂ ਨੇ ਇਹਨਾਂ ਨੂੰ ਫਾਲਨ ਕੀਤਾ, ਸੱਦਿਆ, ਲਗਭਗ 7 ਘੰਟੇ ਪੁੱਛ ਗਿੱਛ ਹੋਈ ਇਹਨਾਂ ਦੀ, ਠੀਕ ਹੈ ਜੀ।
ਆਹ। ਹਾਂਜੀ। ਹੂੰ।
ਤੇ ਜਿਵੇਂ ਹੁਣ ਵਾਲੀ ਵੀਡੀਓ ਦੀ ਵੀ ਮੈਂ ਜ਼ਿਕਰ ਕਰਦਾ, ਤੇ ਉਦੋਂ ਜਦੋਂ ਬਾਹਰ ਆਏ, ਹਜੇ ਵੀ ਔਨ ਰਿਕਾਰਡ ਆ ਵੀਡੀਓ, ਤੇ ਮਜੀਠੀਆ ਸਾਹਿਬ ਨੇ ਪੂਰੀ ਠੰਡ ਸੀਗੀ, ਦਸੰਬਰ ਦੇ ਲਾਸਟ ਹਫਤੇ ਦੀ ਗੱਲ ਸੀ, ਬਾਹਰ ਆਉਣ ਸਾਰ ਕਿਹਾ ਵੀ ਪਹਿਲਾਂ ਮੈਨੂੰ ਪਾਣੀ ਪਿਆਓ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਹੂੰ। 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 ਅੱਛਾ।
ਜਿਵੇਂ ਹੁਣ ਜਿੱਦੇ ਗ੍ਰਿਫਤਾਰੀ ਹੋਈ ਹੈ, ਲਾਈਵ ਹੋਏ ਆ, ਤੁਸੀਂ ਲਾਈਵ ਦੇ ਵਿੱਚ ਸੁਣਿਆ ਹੋਣਾ ਤੇ ਦੇਖਿਆ ਵੀ ਹੋਣਾ, ਬੜੇ ਵਧੀਆ ਤਰੀਕੇ ਨਾਲ ਲਾਈਵ ਹੋਏ, ਤੇ ਜਦੋਂ ਬਾਹਰ ਆਏ ਗੱਡੀ 'ਚ ਬੈਠਣ ਲੱਗੇ ਤੇ ਉਹ ਲਾਈਨ ਬੋਲਦੇ ਆ ਵੀ ਕਿਹੜੀ ਗੱਡੀ 'ਚ ਬੈਠਣਾ, ਉਹ ਕਹਿੰਦੇ ਜੀ ਆ ਐਸ 'ਚ।
ਹੂੰ। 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 ਆਹੋ, ਉਹ ਮੈਂ ਕੱਲ੍ਹ ਹੀ ਵੇਖੀ ਐਕਚੁਅਲੀ, ਉਹ ਕਹਿੰਦਾ ਵੀ ਆਪਣੀ ਗੱਲ।
ਹਾਂ, ਕਹਿੰਦੇ ਆਪਣੀ ਆਪਣੀ ਕਮਿਟਮੈਂਟ ਤਾਂ ਕਹਿੰਦੇ ਦੂਜੂ ਹੋਈ ਸੀ।
ਹਾਂ,
it means pre planned ਸੀ ਸਾਰੀ ਗੱਲ, ਹਨਾ।
ਪ੍ਰੀ ਪਲੈਨਡ ਇਹ ਹੋ ਸਕਦਾ ਕਿ ਜਿਹੜਾ ਉਹ ਆਫੀਸਰ ਹੋਊਗਾ ਉਹਦੇ ਨਾਲ ਸ਼ਾਇਦ ਇਹ ਹੋਈ ਹੋਵੇ ਕਿ ਜਿਹੜੀ ਗੱਡੀ 'ਚ ਬਹਿਣਾ ਵਾ, ਕਿਹੜੀ 'ਚ ਬਹਿਣਾ।
ਹਾਂ ਹਾਂ ਹਾਂ,
ਹੂੰ।
ਮੇਰਾ ਦੱਸਣ ਦਾ ਮਤਲਬ ਹੈ ਕੋਈ ਵੀ ਕਮਿਟਮੈਂਟ ਬਾਈ ਜੀ, ਕੋਈ ਵੀ ਬੰਦਾ ਕਿਸੇ ਅਪਰਾਧ 'ਚ ਫੜਿਆ ਜਾਵੇ ਤੇ ਅਰੈਸਟ ਕਰਨ ਵਾਲੇ ਦੀਆਂ ਕਮਿਟਮੈਂਟਸ ਹੁੰਦੀਆਂ ਹੁੰਦੀਆਂ ਵੀ ਕਿਹੜੀ ਗੱਡੀ 'ਚ ਬੈਠਣਾ, ਹਨਾ।
ਹੂੰ। ਆ ਪਰ ਇਹਨਾਂ ਦੀ ਭਾਜੀ ਪਾਵਰ ਹੀ ਇੰਨੀ ਸੀ।
ਹਾਂ ਹਾਂ, ਮੈਂ ਉਹ ਪਾਵਰ ਤੇ ਲਿਆਉਣਾ ਤੁਹਾਨੂੰ ਗੱਲ।
ਹੂੰ। ਹੂੰ।
ਜੇ ਉਦੋਂ ਬਿਕਰਮ ਸਿੰਘ ਮਜੀਠੀਏ ਨੂੰ ਕਿਸੇ ਗੱਲ ਦਾ ਖਤਰਾ ਨਹੀਂ ਸੀ, ਦੁੱਖ ਨਹੀਂ ਸੀ, ਕੋਈ ਸਮੱਸਿਆ ਨਹੀਂ ਸੀ, ਤੇ ਫਿਰ ਨਿਰੰਜਨ ਸਿੰਘ ਦੀ ਜਿਹੜੀ ਬਦਲੀ ਆ ਪੰਜਾਬ ਤੋਂ ਚੱਕ ਕੇ ਕਲਕੱਤੇ ਕਰਨ ਦਾ ਤਾਂ ਮਸਲਾ ਹੀ ਕੋਈ ਨਹੀਂ ਸੀ।
ਹੂੰ। ਹੂੰ। ਆ ਆ ਜੇ ਸਾਫ ਸੁਥਰਾ ਸੀਗਾ ਤਾਂ।
ਹਾਂ, ਜੇ ਬੰਦਾ ਸਹੀ ਆ, ਉਹਨੂੰ ਅਫਸਰ ਦੀ ਬਦਲੀ ਕਰਾਉਣ ਦੀ ਕੀ ਲੋੜ ਆ?
ਹੂੰ। ਹਾਂ, ਬਿਲਕੁਲ।
ਸਰਦਾਰ ਨਿਰੰਜਨ ਸਿੰਘ ਈਡੀ ਦੇ ਉੱਚ ਅਧਿਕਾਰੀ ਸੀ, ਉਹਨਾਂ ਦੀ ਬਦਲੀ ਕਲਕੱਤੇ ਹੋਈ ਤੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਉਹਦੀ ਆਪਦੀ ਅਪੀਲ ਪਾਈ, ਐਪਲੀਕੇਸ਼ਨ ਲਾਈ ਤੇ ਹਾਈ ਕੋਰਟ 'ਚ ਉਹਨਾਂ ਦੀ ਦੁਬਾਰਾ ਬਦਲੀ ਫਿਰ ਇੱਥੋਂ ਦੀ ਹੋਈ।
ਫਿਰ ਵਾਪਸ ਆਏ, ਓਕੇ।
ਜਦੋਂ ਨੂੰ ਉਹ ਆਪਦਾ ਸੰਘਰਸ਼ ਲੜ ਕੇ ਵਾਪਸ ਆਏ ਤੇ ਦਫ਼ਤਰ ਵਾਲਿਆਂ ਨੂੰ ਉਹਨਾਂ ਨੇ ਆ ਕੇ ਕਿਹਾ ਵੀ ਲਿਆਓ ਭਾਈ ਉਹ ਮਜੀਠੀਏ ਵਾਲੀਆਂ ਫਾਈਲਾਂ ਤੇ ਆਪਾਂ ਕੇਸ ਦੁਬਾਰਾ।
ਹਾਂ। ਆਹ
ਹਾਂ, ਤੇ ਆਫਿਸ ਉਦੋਂ ਤੱਕ ਸਾਰਾ ਵਿਕ ਚੁੱਕਿਆ ਸੀ ਤੇ ਦਫ਼ਤਰ ਦੇ ਅਧਿਕਾਰੀ ਕਹਿੰਦੇ ਜੀ ਉਹ ਸਾਰੀਆਂ ਫਾਈਲਾਂ ਤਾਂ ਦਿੱਲੀ ਚਲੀ ਗਈਆਂ, ਤੇ ਉਹ ਉਦੋਂ ਦੀਆਂ 14 ਦੀਆਂ ਦਿੱਲੀ ਗਈਆਂ, 25 ਆ ਗਿਆ, 11 ਸਾਲ ਉਹ ਦਿੱਲੀੋਂ ਵਾਪਸ ਨਹੀਂ ਆਈਆਂ।
ਕਾਰਵਾਈ ਸ਼ੁਰੂ ਕਰੀਏ। ਹਾਂ। ਹੂੰ। ਓਕੇ। ਆਹ। ਆਹ।
ਫਿਰ ਸਰਦਾਰ ਨਿਰੰਜਨ ਸਿੰਘ ਨੂੰ ਇੰਨਾ ਜਲੀਲ ਕੀਤਾ ਗਿਆ, ਇੰਨਾ ਪਰੇਸ਼ਾਨ ਕੀਤਾ ਗਿਆ, ਐਡੇ ਇਮਾਨਦਾਰ ਅਫਸਰ ਨੂੰ ਰਿਟਾਇਰਮੈਂਟ ਤੇ ਵੱਡੀ ਪਾਰਟੀ ਦੇ ਕੇ ਤੇ ਸਨਮਾਨ ਦੇ ਕੇ ਰਿਟਾਇਰ ਕਰਨਾ ਸੀ, ਤੇ ਉਹਨਾਂ ਨੂੰ ਨੋਟਿਸ ਦਿੱਤੇ ਗਏ ਸਰਕਾਰ ਵੱਲੋਂ ਕਿ ਵੀ ਤੁਸੀਂ ਕਰਪਟ ਅਫਸਰ ਹੋ ਤੇ ਤੁਸੀਂ ਆਹ ਆਹ ਚੀਜ਼ਾਂ ਦੇ ਜਵਾਬ ਦਿਓ।
ਹੂੰ। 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 ਆਹ।
ਉਹ ਯਾਨੀ ਕਿ ਇੰਨਾ ਨਿਰਾਦਰ ਕੀਤਾ ਗਿਆ।
ਉਲਟਾ ਉਲਝਾ ਤਾ ਉਹਨੂੰ।
ਹਾਂਜੀ।
ਹੂੰ।
ਸੋ ਜਿਹੜਾ ਇਹ ਉਦੋਂ ਦਾ ਪ੍ਰੋਸੈਸ ਚੱਲਿਆ ਆ ਰਿਹਾ, ਇਹ ਕੋਈ ਅੱਜ ਦੀ ਗੱਲ ਨਹੀਂ।
ਹੂੰ।
ਉਦੋਂ ਬਾਅਦ 17 ਤੋਂ 22 ਵਾਲੀ ਕਾਂਗਰਸ ਸਰਕਾਰ ਆ ਗਈ, ਕੈਪਟਨ ਅਮਰਿੰਦਰ ਸਿੰਘ ਨੇ ਵੀ ਬੜਕਾਂ ਬੁੜਕਾਂ ਬਹੁਤ ਮਾਰੀਆਂ ਪਰ ਕੀਤਾ ਕੁਛ ਨਹੀਂ।
ਹੂੰ। ਆਹ।
ਪਰ ਅਖੀਰ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਥੋੜ੍ਹੇ ਸਮੇਂ ਲਈ ਮੁੱਖ ਮੰਤਰੀ ਬਣੇ, ਫਿਰ ਉਹਨਾਂ ਨੇ ਉਦੋਂ ਮੇਰੇ ਖਿਆਲ ਡੀਜੀਪੀ ਚਟਾਪਾਧਿਆਇ ਸੀ ਉਦੋਂ, ਹਾਂ, ਤੇ ਉਦੋਂ ਇਸ ਕੇਸ ਨੂੰ ਓਪਨ ਕੀਤਾ, ਹਨਾ।
ਹੂੰ। ਹਾਂਜੀ ਹਾਂਜੀ, ਸਿਧਾਰਥ ਚਟੋਪਾਧਿਆਏ, ਹਾਂਜੀ। ਹਾਂਜੀ।
ਉਹ ਸੇਮ ਹੀ ਹੁਣ ਦੀਆਂ ਧਾਰਾਵਾਂ ਤੇ ਉਦੋਂ ਦੀਆਂ ਧਾਰਾਵਾਂ ਸਾਰਾ ਕੁਝ ਸੇਮ ਹੀ ਆ, ਉੱਥੋਂ ਹੀ ਚੱਕ ਕੇ ਲਾਇਆ ਗਿਆ ਇਹ।
ਆਹ।
ਪਰ ਗੱਲ ਫੇਰ ਉੱਥੇ ਹੀ ਆ ਵੀ ਦੇਰ ਆਏ ਦਰੁਸਤ ਆਏ ਤਾਂ ਹੈ, ਕਿਤੇ ਉਦਾਂ ਵਾਲੀ ਗੱਲ ਹੀ ਹੁਣ ਫੇਰ ਨਾ ਹੋ ਜਾਵੇ।
ਹੂੰ। ਹੂੰ।
ਇਸ ਗੱਲ ਤੋਂ ਸਾਨੂੰ ਸੁਚੇਤ ਵੀ ਰਹਿਣਾ ਚਾਹੀਦਾ, ਪੰਜਾਬੀਆਂ ਨੂੰ ਵੀ, ਤੇ ਸਰਕਾਰ ਨੂੰ ਅਗਾਹ ਵੀ ਕਰਦੇ ਰਹਿਣਾ ਚਾਹੀਦਾ, ਕਿਉਂਕਿ ਸਰਕਾਰਾਂ ਕੰਮ ਬਾਈ ਜੀ ਉਦੋਂ ਹੀ ਕਰਦੀਆਂ ਨੇ ਜਦੋਂ ਆਪੋਜੀਸ਼ਨ ਕਾਇਮ ਹੋਵੇ ਤੇ ਜਦੋਂ ਲੋਕ ਸੁਚੇਤ ਹੋਣ।
ਹੂੰ। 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 ਸੁਚੇਤ ਹੋਣ।
ਠੀਕ ਹੈ।
ਲੱਗਦਾ ਨਹੀਂਗਾ ਐਤਕੀ ਕਿ ਇਹਨਾਂ ਨੇ ਇੰਨੇ ਕੱਚੇ ਤਰੀਕੇ ਹੱਥ ਪਾਇਆ ਹੋਣਾ, ਜਿਸ ਤਰ੍ਹਾਂ ਜਿਹੜੇ ਡੀਜੀਪੀ ਜਿਨ੍ਹਾਂ ਦਾ ਆਪਾਂ ਨਾਮ ਲਿਆ ਸਿਧਾਰਥ ਚਟੋਪਾਧਿਆਏ, ਉਹਨਾਂ ਨੇ ਵੀ ਕਿਹਾ ਕਿ 100% ਸਬੂਤ ਨੇ। ਉਹਨਾਂ ਨੇ ਪ੍ਰੋਪਰ ਮੀਡੀਆ ਦੇ ਵਿੱਚ ਸਾਰੀ ਇਹ ਗੱਲ ਕੀਤੀ ਹੈ ਕਿ 100% ਸਬੂਤ ਨੇ ਜਿਨ੍ਹਾਂ ਦੇ ਵਿੱਚੋਂ ਇਹ ਨਹੀਂ ਬਚ ਸਕਦਾ। ਪਰ ਗੱਲ ਇਹ ਵੀ ਉਹ ਮੈਟਰ ਆਫ ਟਾਈਮ ਸੀਗਾ ਕਿ ਹੋ ਸਕਦਾ ਇੰਨਾ ਟਾਈਮ ਵੀ ਤਾਂ ਲੱਗਾ ਹੋਵੇ ਕਿ ਇਸ ਤਰੀਕੇ ਉਹਨੂੰ ਹਰ ਇੱਕ ਚੀਜ਼ ਦਾ ਪ੍ਰੋਪਰ ਪ੍ਰੂਫ ਜਟਾਉਣ 'ਚ ਲੱਗੀ ਹੋਵੇ ਸਰਕਾਰ ਕਿ ਕਿਤੇ ਅੱਗੇ ਵਾਲੀ ਕੱਚੀ ਗੱਲ ਨਾ ਰਹਿ ਜਾਏ। ਮੈਨੂੰ ਤਾਂ ਖੈਰ ਐਂ ਲੱਗਦਾ, ਬਾਕੀ ਦੇਖੋ ਵਕਤ ਦੱਸੂਗਾ ਕੀ ਅਸਲ 'ਚ ਨਿਕਲਦਾ ਕੀ ਇਹਦੇ ਵਿੱਚੋਂ।
ਉਹਦੇ ਚ ਇਉਂ ਆ ਜੀ, ਦੇਖੋ ਜਿਵੇਂ ਹੁਣ ਆਪੋਜੀਸ਼ਨ ਚ ਆਪਣੀ ਕਾਂਗਰਸ ਪਾਰਟੀ ਆ, ਹਨਾ, ਆਪੋਜੀਸ਼ਨ ਦੇ ਪੰਜਾਬ ਦੇ ਸਾਰੇ ਲੀਡਰਾਂ ਨੇ, ਜਿਨ੍ਹਾਂ ਤੋਂ ਤਾਂ ਬਹੁਤੀ ਆਸ ਨਹੀਂ ਸੀਗੀ, ਜਿਵੇਂ ਆਪਣੇ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਰਗੇ ਨੇ, ਜਦੋਂ ਉਹ ਪਾਵਰ 'ਚ ਸੀ ਜਾਂ ਪਾਵਰ 'ਚ ਆਉਣਾ ਚਾਹੁੰਦੇ ਸੀ ਤੇ ਉਹਨਾਂ ਦੀਆਂ ਸਟੇਟਮੈਂਟਸ, ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖ ਲਓ ਵੀ ਇਹਨਾਂ ਦੇ ਮਸ਼ਕਾਂ ਬੰਨ੍ਹ ਕੇ ਇਹਨਾਂ ਨੂੰ ਤਰਨ ਤਾਰਨ ਲਿਆਂਦਾ ਜਾਊਗਾ, ਹਨਾ, ਐਦਾਂ ਕਰ ਦਾਂਗੇ, ਇਹ ਕਰ।
ਹਾਂਜੀ ਹਾਂਜੀ। ਆਹੋ, ਈਵਨ ਆਹ ਸੁਖਪਾਲ ਸਿੰਘ ਖਹਿਰਾ ਦੀਆਂ ਮੈਂ ਵੇਖਣ ਡਿਆ ਸੀਗਾ।
ਹਾਂ, ਹੁਣ ਮੈਂ ਉਹੀ ਕਹਿ ਰਿਹਾ ਵੀ ਜਿਹੜੀ ਤਾਂ ਸੀਗੀ ਇਹਨਾਂ ਵੱਲੋਂ ਕਹੀ ਗਈ ਗੱਲ, ਇਹਦੇ ਤੇ ਤਾਂ ਕੋਈ ਬਾਹਲਾ ਇਤਰਾਜ਼ ਨਹੀਂਗਾ, ਪਰ ਜਿਹੜੀ ਖਹਿਰਾ ਸਾਹਿਬ ਨੇ ਗੱਲ ਕਹੀ ਆ, ਪੰਜਾਬੀਆਂ ਦੇ ਗਲੇ ਨਹੀਂ ਉਤਰੀ, ਕਿਉਂਕਿ ਖਹਿਰੇ ਨੇ ਇੱਕ ਆਪਦਾ ਅਕਸ ਤਾਂ ਬਣਾਇਆ ਨਾ ਵੀ ਖਰੀ ਗੱਲ ਕਰਦਾ, ਪਰ ਉਹਨੇ ਖਰੀ ਕੀਤੀ ਨਹੀਂ, ਹੈਨਾ।
ਹਾਂ। ਹਾਂ ਹਾਂ ਹੂੰ ਹਾਂ ਆ ਮਤਲਬ ਹੂੰ
ਜਿਵੇਂ ਹੁਣ ਸਰਦਾਰ ਚਰਨਜੀਤ ਸਿੰਘ ਚੰਨੀ, ਤੁਸੀਂ ਬਤੌਰ ਮੁੱਖ ਮੰਤਰੀ ਉਦੋਂ ਉਸ ਕੇਸ ਨੂੰ ਪੁੱਟ ਕੀਤਾ, ਹਨਾ, ਤੁਸੀਂ ਇਸ ਕੇਸ ਨੂੰ ਹੈਂਡਲ ਕੀਤਾ, ਅੱਜ ਤੁਸੀਂ ਕਹਿ ਰਹੇ ਆ ਵੀ ਉਹ ਜੀ ਧੱਕਾ ਹੋਇਆ ਉਹਦੇ ਨਾਲ।
ਹੂੰ ਆ ਹੂੰ ਆ ਤੇ ਉਹ ਇਹ ਤੇ ਸ਼ਰੇਆਮ ਇੱਕ ਤਰ੍ਹਾਂ ਦੀ ਨਾ ਮਤਲਬ ਉਹ ਪੋਲੀਟੀਕਲ ਸਟੇਟਮੈਂਟ ਆ ਕਿ ਅਸੀਂ ਵਿਰੋਧ ਕਰਨਾ, ਆਮ ਆਦਮੀ ਪਾਰਟੀ ਪਾਵਰ 'ਚ ਆ, ਵੀ ਉਹਦਾ ਬਿਨਾਂ ਕਿਸੇ ਗੱਲ ਤੋਂ ਕੋਈ ਮੁੱਦਾ ਹੋਵੇ ਨਾ ਹੋਵੇ ਵੀ ਅਸੀਂ ਵਿਰੋਧ ਕਰਨਾ ਹੀ ਕਰਨਾ। ਜਦ ਕਿ ਖੁਦ ਕਹਿੰਦੇ ਰਹੇ ਨੇ ਸਾਰੇ ਵੀ ਮਜੀਠੀਆ ਹੀ ਨਸ਼ੇ ਦਾ ਵਪਾਰੀ ਆ, ਇਹਨੂੰ ਜੇ ਫੜਨਾ ਬਹੁਤ ਜ਼ਰੂਰੀ ਆ। ਤੇ ਜੇ ਉਹਨਾਂ ਨੇ ਹਮੇਸ਼ਾ ਇਹ ਕਹਿੰਦੇ ਨਾ ਵੀ ਛੋਟੇ ਛੋਟਿਆਂ ਨੂੰ ਫੜ ਰਹੇ ਹੋ, ਕਿਸੇ ਵੱਡੀ ਮੱਛੀ ਨੂੰ ਨਹੀਂ ਹੱਥ ਪਾਉਂਦੇ, ਵੱਡੇ ਮਗਰਮੱਛ ਨੂੰ ਹੱਥ ਪਾਓ, ਵੀ ਮੱਛੀਆਂ ਫੜ ਰਹੇ ਹੋ ਤੁਸੀਂ ਇੱਕ ਤਰ੍ਹਾਂ ਦੀਆਂ। ਤੇ ਜੇ ਉਹਨਾਂ ਮਗਰਮੱਛ ਨੂੰ ਹੱਥ ਪਾਇਆ ਤੇ ਹੁਣ ਇਹਨਾਂ ਦਾ ਰੌਲਾ ਪਾਉਣਾ ਬਣਦਾ ਨਹੀਂ ਇਸ ਚੀਜ਼ 'ਚ ਜਿੰਨੀ ਦੇਰ ਉਹ ਉਹਦੇ
ਨਹੀਂ, ਬਹੁਤ ਗਲਤ ਆਪੋਜੀਸ਼ਨ ਰੋਲ ਨਿਭਾ ਰਹੀ ਆ।
ਆ
ਦੇਖੋ, ਅਕਾਲੀ ਦਲ ਦੀ ਤਾਂ ਇੱਕ ਮਜਬੂਰੀ ਕਹਿ ਲਓ ਤੁਸੀਂ, ਕਿਉਂਕਿ ਫੇਰ ਤੁਸੀਂ ਕਹੋਗੇ ਵੀ ਜਦੋਂ ਵੀ ਕਿਸੇ ਵਿਸ਼ੇ ਤੇ ਅਸੀਂ ਵਿਚਾਰ ਕਰਦੇ ਹਾਂ, ਤੁਸੀਂ ਡੀਪ ਸਟੇਟ ਤੇ ਕੇਂਦਰ ਦੀ ਗੱਲ ਜ਼ਰੂਰ ਕਰਦੇ ਹੋ।
ਹੂੰ ਹੂੰ
ਇਹ ਬਿਕਰਮ ਸਿੰਘ ਮਜੀਠੀਏ ਨੂੰ ਕੇਂਦਰ ਵੱਲੋਂ ਉਭਾਰਿਆ ਵੀ ਜਾ ਰਿਹਾ।
ਹੂੰ
ਅਕਾਲੀ ਦਲ ਨੂੰ ਦੇਖੋ, ਇੱਕ ਪਰਿਵਾਰ ਦਾ ਅਕਾਲੀ ਦਲ ਤੇ ਕਬਜ਼ਾ ਹੋਣਾ ਕੋਈ ਵੀ ਨਹੀਂ ਚਾਹੁੰਦਾ ਸੀ, ਪਰ ਲੰਮਾ ਸਮਾਂ ਰਿਹਾ।
ਆ ਹੂੰ
ਅਕਾਲੀ ਦਲ ਨੂੰ ਅੱਜ ਵੀ ਪਿੰਡਾਂ ਦੇ ਵਿੱਚ ਜਾਂ ਪੰਜਾਬੀ ਬਹੁਤ ਪਿਆਰ ਕਰਦੇ ਆ, ਖੇਤਰੀ ਪਾਰਟੀ ਆ ਨਾ, ਖੇਤਰੀ ਪਾਰਟੀ ਸਟੇਟ ਦੀ ਅਗਵਾਈ ਕਰਦੀ ਹੁੰਦੀ ਆ।
ਹੂੰ ਉਨੀ ਦੇਰ ਮੈਨੂੰ ਲੱਗਦਾ ਲੋਕਾਂ ਨੂੰ ਇਤਰਾਜ਼ ਵੀ ਨਹੀਂ ਸੀ ਜਿੰਨੀ ਦੇਰ ਪ੍ਰਕਾਸ਼ ਸਿੰਘ ਬਾਦਲ ਸੀਗੇ ਕਰ ਰਹੇ ਇਸ ਚੀਜ਼ ਨੂੰ ਲੀਡ ਕਰ ਰਹੇ ਸੀਗੇ।
ਹਾਂ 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 ਹਾਂ।
ਹਾਂ
ਤੇ ਦੇਖੋ, ਉਹਨੂੰ ਮਜੀਠੀਏ ਨੂੰ ਐਦਾਂ ਉਭਾਰਿਆ ਜਾ ਰਿਹਾ ਜਿਵੇਂ ਬੜਾ ਹੀਰੋ ਹੁੰਦਾ, ਬੜੀ ਉਹ ਮੱਲ ਮਾਰੀ ਹੁੰਦੀ ਹੈ, ਹਨਾ।
ਹਾਂ
ਤੇ ਜਿਹੜੀ ਆਪੋਜੀਸ਼ਨ ਕਹਿ ਰਹੀ ਹੈ, ਚਾਹੇ ਚੰਨੀ ਸਾਹਿਬ ਕਹਿ ਰਹੇ, ਚਾਹੇ ਖਹਿਰਾ ਸਾਹਿਬ ਕਹਿ ਰਹੇ ਆ, ਹਨਾ, ਵੀ ਇਹ ਜੀ ਧੱਕਾ ਹੋਇਆ, ਗਲਤ ਹੋਇਆ, ਇਹ ਕੋਈ ਧੱਕੇ ਵਾਲੀ ਜਾਂ ਗਲਤ ਵਾਲੀ ਗੱਲ ਨਹੀਂ।
ਹੂੰ ਹੂੰ
ਬਾਈ ਜੀ, ਜਿਨ੍ਹਾਂ ਮਾਵਾਂ ਦੇ ਪੁੱਤ ਮਰੇ ਆ, ਜਿਨ੍ਹਾਂ ਭੈਣਾਂ ਦੇ ਭਰਾ ਮਰੇ ਆ, ਜਿਨ੍ਹਾਂ ਭੈਣਾਂ ਦੇ ਸੁਹਾਗ ਉਜੜੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਦੇ ਅੱਜ ਕਾਲਜੇ ਠੰਡ ਪਈ ਆ, ਥੋੜੀ ਪਈ ਆ, ਉਦੋਂ ਥੋੜੀ ਪਈ ਆ ਕਿ ਬਹੁਤੀ ਪਈ ਆ?
ਆ ਆ ਸਹੀ ਗੱਲ। ਹੂੰ ਹੁਣ ਗੱਲ ਇਹ ਸੀਗੀ ਵੀ ਭਾਵੇਂ ਚਿੱਟਾ ਹੱਲੇ ਵੀ ਗਲੀ ਗਲੀ ਵਿਕ ਰਿਹਾ, ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਸਟਾਰਟਿੰਗ ਜਿੱਥੋਂ ਹੋਈ ਹੈ, ਇੱਕ ਵਾਰੀ ਚਿੱਟਾ ਆ ਗਿਆ ਪੰਜਾਬ 'ਚ, ਇਹਨਾਂ ਨੇ ਲੈ ਆਂਦਾ, ਥਾਂ ਥਾਂ ਤੇ ਪਹੁੰਚ ਗਿਆ। ਲੋਕਾਂ ਨੂੰ ਜਿਹੜੇ ਇਹੋ ਜਿਹੇ ਸਮਗਲਰ ਹੁੰਦੇ ਉਹਨਾਂ ਨੂੰ ਲੱਗਾ ਕਿ ਯਾਰ ਇਸ ਤੋਂ ਵਧੀਆ ਕੋਈ ਮੁਨਾਫੇ ਵਾਲਾ ਧੰਦਾ ਹੈ ਨਹੀਂ, ਬਹੁਤ ਸਸਤਾ ਮਿਲਦਾ ਹੋਊਗਾ ਤੇ ਮਹਿੰਗਾ ਅੱਗੇ ਦਿੰਦੇ ਲੋਕਾਂ ਨੂੰ। ਉਹ ਹੁਣ ਗੱਲ ਇਹ ਵੀ ਉਹ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਹੋਰ ਲੋਕ ਇਹਦੇ ਵਿੱਚ ਸ਼ਾਮਲ ਹੋ ਹੀ ਗਏ ਹੋਣੇ। ਹੁਣ ਇਹ ਵੀ ਨਹੀਂ ਹੈਗਾ ਕਿ ਮਜੀਠੀਏ ਨੇ ਖੁਦ ਤੱਕੜੀ ਫੜ ਕੇ ਚਿੱਟਾ ਤੋਲ ਤੋਲ ਕੇ ਵੇਚਿਆ ਹੋਊਗਾ। ਗੱਲ ਤੇ ਇਹ ਵੀ ਇਹਨਾਂ ਦੀ ਸਪੋਰਟ 'ਚ, ਇਹਨਾਂ ਦੀ ਛਤਰ ਛਾਇਆ 'ਚ ਇਹਨਾਂ ਨੇ ਢਿੱਲ ਦਿੱਤੀ ਜਾਂ ਇਹਨਾਂ ਦੇ ਵਿੱਚ ਇਨਵੋਲਵ ਸੀਗੇ, ਪੈਸੇ ਖਾਂਦੇ ਹੋਣਗੇ, ਹਿੱਸਾ ਲੈਂਦੇ ਹੋਣਗੇ, ਤਾਂ ਕਰਕੇ ਇੱਥੋਂ ਤੱਕ ਇਹ ਗੱਲ ਪਹੁੰਚੀ।
ਹਾਂ,
ਹੁਣ ਓਬਵੀਅਸਲੀ ਉਹ ਜਿਹੜਾ ਇੰਨੇ ਚਿਰ ਦਾ ਖਲਾਰਾ ਸੀਗਾ, ਜਿਹੜਾ ਘਰ ਘਰ ਗਲੀ ਗਲੀ ਪਹੁੰਚਿਆ ਹੋਇਆ ਸੀਗਾ, ਉਹਨੂੰ ਸਾਂਭਣ ਤੇ ਕੁਛ ਨਾ ਕੁਛ ਟਾਈਮ ਤਾਂ ਭਾਈ ਲੱਗੂਗਾ ਹੀ।
ਬਾਈ ਜੀ, 2007 ਤੋਂ ਪੰਜਾਬ ਦੇ ਵਿੱਚ ਚਿੱਟਾ ਆਉਣ ਦੀ ਸ਼ੁਰੂਆਤ ਹੁੰਦੀ ਆ।
ਹਾਂਜੀ।
7 ਤੋਂ 12 ਵਾਲੀ ਸਰਕਾਰ, 12 ਤੋਂ 17, 10 ਸਾਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਦੌਰਾਨ ਚਿੱਟੇ ਨੇ ਪੰਜਾਬ ਦੇ ਵਿੱਚ ਪੈਰ ਪਸਾਰੇ।
ਹੂੰ
ਪੂਰਾ ਇਹ ਪਲੇਟਫਾਰਮ ਬਣ ਗਿਆ, ਟੀਮ ਵਰਕ ਬਣ ਗਿਆ। ਜਿਹੜੇ ਸਮਗਲਰ ਸੀਗੇ ਹਨਾ, ਉਦੋਂ ਪਹਿਲੇ ਜਿਹੜੇ ਕੋਈ ਫੀਮ ਦੀ ਸਮਗਲਿੰਗ ਕਰਦੇ ਸੀ ਜਾਂ ਪੋਸਤ ਦੀ ਕਰਦੇ ਸੀ, ਉਹ ਇਸ ਕੰਮ 'ਚ ਆ ਗਏ ਵੀ ਥੋੜੇ ਮਟੀਰੀਅਲ ਨਾਲ ਵੱਧ ਪੈਸੇ ਕਮਾਏ ਜਾਂਦੇ ਆ।
ਹੂੰ ਆਹ ਆਹ ਹੁਣ ਪੋਸਟ ਆ ਜਿਹੜਾ ਟਰੱਕਾਂ ਦੇ ਟਰੱਕ ਲਿਆਉਣੇ ਪੈਣਗੇ ਤੇ ਇਹ ਕਿਲੋ ਨਾਲ ਹੀ ਵਾਧੂ ਉਹ ਹੋ ਜਾਣਾ।
ਹਾਂ ਹਾਂ, ਉਸ ਤੋਂ ਬਾਅਦ 17 ਤੋਂ 22 ਵਾਲੀ ਚ ਕਾਂਗਰਸ ਸਰਕਾਰ ਇਹਦੇ ਤੋਂ ਮੁਨਕਰ ਥੋੜੀ ਹੋ ਸਕਦੀ ਹੈ ਜੀ।
ਆਹ
ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸਰਕਾਰ ਬਣਾਈ ਹੈ ਨਾ।
ਸਹੀ ਗੱਲ। ਹੂੰ
ਗੁਰਬਾਣੀ ਦਾ ਕਿੱਡਾ ਵੱਡਾ ਨਰਾਦਰ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ।
ਹੂੰ
ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰਗਾ।
ਆਹੋ। ਹੂੰ ਬਹੁਤ ਇਲੈਕਸ਼ਨ ਸਟੰਟ ਹੀ ਸੀ ਉਹ ਵੀ ਉਹਨਾਂ ਦਾ ਕਿ।
ਠੀਕ ਹੈ ਜੀ। ਪਰ ਦੇਖੋ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨਦੇ ਆ, ਗੁਰੂ ਨਾਲ ਵੀ ਤਾਂ ਧਰੋਹ ਕੀਤਾ ਨਾ।
ਆਫ ਕੋਰਸ, ਆਫ ਕੋਰਸ। ਹੂੰ
ਫਿਰ ਦੇਖੋ 5 ਸਾਲ ਉਦੋਂ ਨਹੀਂ ਬੰਦ ਹੋਇਆ, ਵਧਿਆ ਫੁੱਲਿਆ।
ਹੂੰ ਆਹ
ਤੇ ਜਦੋਂ ਹੁਣ 22 ਦੇ ਵਿੱਚ ਇਹ ਆ ਗਏ ਆ ਤੇ 3.5 ਸਾਲ ਨਸ਼ਾ ਹੋਰ ਵਧਿਆ ਫੁੱਲਿਆ, ਕਿਉਂਕਿ ਥੱਲੜ ਉੱਪਰਲੇ ਕਮਾਂਡਰ ਚੇਂਜ ਹੋ ਗਏ, ਥੱਲੜੀ ਟੀਮ ਉਹੀ ਚੱਲ ਰਹੀ ਸੀ।
ਹੂੰ ਆਹ ਹੂੰ ਆ ਪੁਲਿਸ ਆਫੀਸਰ ਕਹਿ ਲਓ ਜਾਂ ਬਾਕੀ ਕਹਿ ਲਓ ਜਿਹੜੇ ਇਨਵੋਲਵ ਸੀ ਉਹਦੇ ਵਿੱਚ।
ਠੀਕ ਹੈ, ਉਹ ਹਾਂ ਬਿਊਰੋਕਰੇਟਸ ਤਾਂ ਵੇਖੋ, ਪੁਲਿਸ ਦੀ ਸਹਿਮਤੀ ਤੋਂ ਬਿਨਾਂ, ਸਰਕਾਰ ਦੀ ਸਹਿਮਤੀ ਤੋਂ ਬਿਨਾਂ ਤਾਂ ਬਾਈ ਜੀ ਚਿੜੀ ਨਹੀਂ ਫੜਕ ਸਕਦੀ ਹੈ ਨਾ।
ਹੂੰ ਹੂੰ
ਬਿਊਰੋਕਰੇਟਸ ਦੀ ਉਹਦੇ ਚ ਮਿਲੀ ਭੁਗਤ ਹੈ ਨਾ।
ਆਹ
ਬਿਊਰੋਕਰੇਟਸ 7 ਤੋਂ ਲੈ ਕੇ 25 ਆ ਗਿਆ, 18 ਸਾਲ ਹੋ ਗਏ ਨਸ਼ੇ ਦੇ ਵਿੱਚ।
ਹੂੰ
ਜਿਵੇਂ ਦੇਖੋ ਖਾੜਕੂਵਾਦ ਵੇਲੇ ਪ੍ਰਸ਼ਾਸਨ ਨੇ, ਬਿਊਰੋਕਰੇਟਸ ਨੇ ਉਹ ਅਧਿਕਾਰਾਂ ਦੀ ਨਜਾਇਜ਼ ਵਰਤੋਂ ਕੀਤੀ ਹੈ ਨਾ, ਕਿੰਨੇ ਨੌਜਵਾਨ ਮੁੰਡਿਆਂ ਨੂੰ ਮਾਰਿਆ ਗਿਆ ਨਜਾਇਜ਼।
ਹੂੰ ਹੂੰ
ਇਵੇਂ ਹੀ ਹੁਣ 7 ਤੋਂ ਲੈ ਕੇ 25 ਤੱਕ 18 ਸਾਲ ਇਹਨਾਂ ਨੇ ਅਫਸਰਾਂ ਨੇ ਵੀ ਤਾਂ ਪੈਸੇ ਖਾਧੇ ਆ ਨਾ ਜੀ।
ਹੂੰ ਆਹੋ।
ਤੇ ਫਿਰ ਜਿਹੜੀ ਆ 3.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ MLAs ਨੇ, ਮੰਨ ਲਓ ਤੁਸੀਂ ਸਰਦਾਰ Bachitter Singh ji MLA ਹੋ, ਕਿਸੇ ਦੀ ਕੀ ਜ਼ਰੂਰਤ ਆ 3.5 ਸਾਲ ਤੁਹਾਡੇ ਵਿਧਾਨ ਸਭਾ ਹਲਕੇ 'ਚ ਕੋਈ ਚਿੱਟਾ ਵੇਚ ਜਾਵੇ?
ਹੂੰ ਹੂੰ ਹੂੰ
ਜਾਂ ਤਾਂ ਤੁਸੀਂ ਤੁਹਾਡੀ ਸਹਿਮਤੀ ਆ। ਜੇ
ਹਾਂ, ਇਹ ਵੀ ਗੱਲ ਤੁਹਾਡੀ ਸਹੀ ਆ ਕਿ ਹੋ ਸਕਦਾ ਹੁਣ ਕੱਲੇ ਮਜੀਠੀਏ ਦਾ ਨਾਂ ਲੱਗ ਰਿਹਾ, ਪਰ ਜਿਹੜੇ ਉਸ ਟਾਈਮ ਹੋਰ MLAs ਹੋਣਗੇ, ਇਹ ਸਭ ਨੇ ਉਸ ਵਕਤ ਦੀ ਗੰਗਾ 'ਚ ਹੱਥ ਧੋਤੇ ਹੋਣੇ ਆ। ਤੇ ਇਹ ਵੀ ਹੋ ਸਕਦਾ ਕਿ ਇਹਨਾਂ ਦੇ ਆਉਣ ਤੋਂ ਬਾਅਦ ਇਹਨਾਂ ਦੇ ਵੀ MLAs ਨੇ ਉਸੇ ਗੰਗਾ 'ਚ ਹੱਥ ਧੋਤੇ ਹੋਣ, ਠੀਕ ਹੈ ਨਾ, ਚੱਲਦਾ ਰਿਹਾ ਹੋਵੇ ਸਿਸਟਮ ਉਸੇ ਤਰ੍ਹਾਂ।
ਇਹ ਜਿਹੜੇ ਰੌਲਾ ਪਾ ਰਹੇ ਆ ਨਾ ਜੀ ਵੀ ਮਜੀਠੀਏ ਨਾਲ ਧੱਕਾ ਹੋਇਆ, ਮਜੀਠੀਏ ਨਾਲ ਧੱਕਾ ਹੋਇਆ, ਇੱਕ ਹੈ ਤਾਂ ਅਟਪਟਾ ਜਿਹਾ ਲਾਈਨ ਵੀ ਮੈਨੂੰ ਨਹੀਂ ਲੱਗਦਾ ਜੇ ਵਾਜਬ ਹੋਈ ਤਾਂ ਰੱਖ ਲਿਓ, ਨਹੀਂ ਕੱਟ ਦਿਓ।
ਹੂੰ ਹੂੰ ਹੂੰ
ਕਹਿੰਦੇ ਹੁੰਦੇ ਆ ਵੀ ਰੋਂਦੀ ਯਾਰਾਂ ਨੂੰ ਨਾਂ ਲੈ ਕੇ ਭਰਾਵਾਂ ਦਾ।
ਆਹ
ਫਿਕਰ ਤਾਂ ਇਹਨਾਂ ਨੂੰ ਪਿਆ ਪਿਆ ਆਪਦਾ ਵੀ ਜੇ ਮਜੀਠੀਏ ਦੀ ਵਾਰੀ ਆ ਗਈ ਤੇ ਵਾਰੀ ਸਾਡੀ ਵੀ ਆ ਜਾਣੀ ਹੈ, ਕਿਉਂਕਿ ਇਹਨਾਂ ਦੀਆਂ ਸਰਕਾਰਾਂ 'ਚ ਵੀ ਚਿੱਟਾ ਸ਼ਰੇਆਮ ਵਿਕਿਆ, ਨੌਜਵਾਨ ਮੁੰਡੇ ਮਰਦੇ ਰਹੇ, ਹੁਣ ਤੱਕ ਮਰਦੇ ਰਹੇ ਆ।
ਹੂੰ ਵਾਰੀ ਸਾਡੇ ਵੀ ਆਏ, ਸਹੀ। ਹੂੰ ਹਾਂ।
ਆਪਾਂ ਹੁਣ ਬੈਠੇ ਆ ਅੱਜ ਹਨਾ, ਜੂਨ ਦੇ ਵਿੱਚ 2025 ਚ।
ਹੂੰ
ਜਿਸ ਟਾਈਮ ਆਪਾਂ podcast ਕਰ ਰਹੇ ਹਾਂ ਬਾਈ ਜੀ, ਹੁਣ ਵੀ ਤਾਂ ਪੰਜਾਬ 'ਚ ਅੱਜ ਮੁੰਡੇ ਮਰੇ ਹੋਣਗੇ ਚਿੱਟੇ ਨਾਲ।
ਐਗਜ਼ੈਕਟਲੀ। ਹਾਲਾਂਕਿ ਬਹੁਤ ਵਾਰੀ ਤਾਂ ਇੰਝ ਹੁੰਦਾ ਭਾਜੀ ਕਿ ਉਹ ਮਰੇ ਚਿੱਟੇ ਨਾਲ ਹੁੰਦੇ ਆ ਕਿ ਪਰਿਵਾਰ ਆਪਣੀ ਇੱਕ ਰਿਸਪੈਕਟ ਦੇ ਕਰਕੇ ਜਾਂ ਲਾ ਲਓ ਸਮਾਜ ਦੇ ਕਰਕੇ ਇਹ ਚੀਜ਼ ਜ਼ਾਹਰ ਹੀ ਨਹੀਂ ਕਰਦੇ। ਉਹ ਕੁਝ ਹੋਰ ਕਹਿ ਦਿੰਦੇ ਵੀ ਹਾਰਟ ਅਟੈਕ ਹੋ ਗਿਆ ਜਾਂ ਇੰਝ ਹੋ ਗਿਆ ਜਾਂ ਉਂਝ ਹੋ ਗਿਆ। ਬਹੁਤ ਗੱਲਾਂ ਇਹ ਵੀ ਹੈ, ਪਰ ਬਹੁਤ ਬਹੁਤ ਚੀਜ਼ਾਂ ਇਸ ਤਰ੍ਹਾਂ ਵੀ ਹੋ ਰਹੀਆਂ ਨੇ ਕਿ ਉਹ ਰਿਕਾਰਡ ਚ ਆਉਂਦੇ ਹੀ ਨਹੀਂ ਵੀ ਇੰਨੇ ਅਸਲ 'ਚ ਚਿੱਟੇ ਨਾਲ ਹੀ ਮਰ ਰਹੇ ਨੇ। ਮਤਲਬ ਕੁਝ ਕਰਦੇ ਕੁਝ ਨਾ ਹੋਰ ਨਾ ਹੋਰ ਦਾ ਹੋਰ ਕਹਿ ਦਿੰਦੇ ਕੁਝ।
ਜਦੋਂ ਕਹਿੰਦੇ ਨੇ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਉਸ ਖੇਤ ਦਾ ਕੀ ਬਣੂ, ਜਾਂ ਇੱਕ ਅਖੌਤ ਹੋਰ ਆ ਵੀ ਚੋਰ ਤੇ ਕੁੱਤੀ ਰਲ ਗਏ, ਹਨਾ। ਹੁਣ ਆਪੋਜੀਸ਼ਨ ਨੇ ਤਾਂ ਇਸ ਗੱਲ ਦੀਆਂ ਸਰਕਾਰ ਨੂੰ ਵਧਾਈਆਂ ਦੇਣੀਆਂ ਚਾਹੀਦੀਆਂ ਸੀ ਵੀ ਤੁਸੀਂ ਬਿਕਰਮ ਸਿੰਘ ਮਜੀਠੀਏ ਦਾ ਪ੍ਰੋਸੈਸ ਸ਼ੁਰੂ ਕੀਤਾ, ਤੁਸੀਂ ਵਧਾਈ ਦੇ ਪਾਤਰ ਹੋ। ਪਰ ਉਹਨਾਂ ਨੂੰ ਫਿਕਰ ਅਸਲ ਆਪਦਾ, ਕਿਉਂਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਬਾਈ ਜੀ ਜਦੋਂ ਗੰਢਾਂ ਖੁੱਲਣਗੀਆਂ ਨਾ, ਇਹ ਸਵੈਟਰ ਦੇ ਉਧੜਨ ਵਾਲੀ ਗੱਲ ਆ। ਇੱਕ ਸਿਰਾ ਹੁਣ ਸਰਕਾਰ ਨੇ ਫੜ ਲਿਆ, ਹੁਣ ਹਿੰਮਤ ਰੱਖਣ, ਠੀਕ ਹੈ, ਪੈਰਾਂ 'ਚ ਜਾਨ ਰੱਖਣ ਆਪਦੇ, ਹਨਾ, ਲੱਤਾਂ ਇਹਨਾਂ ਦੀਆਂ ਭਾਰ ਝੱਲਣੀਆਂ ਚਾਹੀਦੀਆਂ, ਅਫਸਰਾਂ ਦੀਆਂ ਵੀ ਤੇ ਸਰਕਾਰ ਦੀਆਂ ਵੀ। ਤੇ ਇਹ ਮੈਂ ਸਮਝਦਾ ਵੀ ਸਵੈਟਰ ਦੇ ਉਧੜਨ ਵਾਂਗੂ ਇਹ ਚੋਂ ਨਿਕਲੂਗਾ ਬਹੁਤ ਕੁਝ।
ਪਰ ਉਹਦਾ ਮਜੀਠੀਆ ਜਿਵੇਂ ਹਾਲੇ ਵੀ ਇਹਦਾ ਅਸਲ ਉਹ ਮੁੱਛਾਂ ਨੂੰ ਐ ਜਿਹੜਾ ਤਾਅ ਦੇ ਕੇ ਨਿਕਲਣਾ ਨਾ, ਹਰ ਇੱਕ ਗੱਲ ਉਹਨਾਂ ਨੂੰ ਟਾਰਗੇਟ ਕਰਕੇ ਕਰਨਾ, ਤੇ ਉਹ ਬਹੁਤ ਵਾਰੀ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਇਹ ਸਾਰਾ ਜਿਹੜਾ ਰੌਲਾ ਨਾ ਇਹ ਮੁੱਛ ਦਾ ਹੀ ਰੌਲਾ ਚੱਲਣ ਡਿਆ, ਵੀ ਉਧਰੋਂ ਭਗਵੰਤ ਮਾਨ ਨੂੰ ਕੁਛ ਨਾ ਕੁਛ ਉਹ ਕਹਿ ਦਿੰਦਾ, ਉਧਰੋਂ ਉਹ ਕਹਿ ਦਿੰਦੇ ਵੀ ਇਹ ਸ਼ਾਇਦ ਇਸ ਤਰ੍ਹਾਂ ਦੀ ਕੋਈ ਗੇਮ ਚੱਲਣ ਡਈ ਹੈ। ਪਰ ਮੈਨੂੰ ਇਹ ਲੱਗਦਾ ਵੀ ਐਤਕੀ ਇਹਨਾਂ ਨੇ ਕੋਈ ਕੱਚ ਛੱਡੀ ਹੋਣੀ ਨਹੀਂ, ਜੇ ਇਸ ਤਰੀਕੇ ਉਹ ਇਹ ਸਾਰਾ ਕੁਝ ਇਹਨਾਂ ਨੇ ਕੀਤਾ ਵਾ, ਮੈਨੂੰ ਲੱਗਦਾ ਵੀ ਕੁਛ ਨਾ ਕੁਛ ਇਹਦੇ ਚੋਂ ਨਿਕਲੂਗਾ, ਇਹ ਲੰਬਾ ਜਾਊਗਾ ਇਸ ਕੇਸ 'ਚ।
ਜਿਸ ਤਰ੍ਹਾਂ ਤੁਸੀਂ ਸੋਚ ਰਹੇ ਆ, ਮੇਰੀ ਵੀ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਆ ਵੀ ਇਵੇਂ ਹੀ ਹੋਵੇ, ਠੀਕ ਹੈ। ਪਰ ਗੱਲ ਜਿਹੜੀ ਮਜੀਠੀਏ ਦੀ ਮੁੱਛਾਂ ਨੂੰ ਤਾਅ ਦੇਣ ਵਾਲੀ ਗੱਲ ਆ, ਉਹ ਤਾਂ ਤਾਅ ਤਾਂ ਦਿੰਦਾ ਸੀ ਵੀ 2014 ਚ ਸਰਦਾਰ ਨਿਰੰਜਨ ਸਿੰਘ ਨੇ ਇਸ ਕੇਸ ਨੂੰ ਹੱਥ ਪਾਇਆ ਸੀ ਤੇ ਇਹਨੇ ਦਿਖਾਤਾ ਵੀ ਕਿੱਥੋਂ ਪੰਜਾਬ ਤੇ ਕਿੱਥੇ ਕਲਕੱਤੇ ਚੱਕ ਕੇ ਮਾਰਿਆ, ਤੇ ਰਿਟਾਇਰਮੈਂਟ ਤੇ ਵੀ ਉਹਦਾ ਨਿਰਾਦਰ ਹੋਇਆ। ਤੇ ਮੈਨੂੰ 18 ਸਾਲ ਹੋ ਗਏ, ਅੱਜ ਤਾਈਂ ਕੋਈ ਹੱਥ ਨਹੀਂ ਪਾ ਸਕਿਆ ਉਹਦੀ ਮੁੱਛ ਨੂੰ ਤਾਅ ਤਾਂ। ਪਰ ਮੈਂ ਨਾਲ ਤੁਹਾਡੀ ਇਹ ਵੀ ਗੱਲ ਦੱਸ ਦਿੰਦਾ ਵੀ ਡੁੱਬਦਾ ਉਹੀ ਹੁੰਦਾ ਜਿਹੜਾ ਬਾਹਲਾ ਤਾਰੂ ਹੋਵੇ। ਇਹ ਜਿਹੜਾ ਓਵਰ ਕੌਨਫੀਡੈਂਸ ਆ ਨਾ ਮਜੀਠੀਏ ਦਾ, ਦੇਖੋ ਅਦਾਲਤ ਦੇ ਵਿੱਚ ਬਾਈ ਜੀ ਸਬੂਤਾਂ ਦੇ ਆਧਾਰ ਤੇ ਹੋਣਾ, ਜਿਹੜਾ ਕੇਸ ਮਜ਼ਬੂਤ ਲੱਗ ਰਿਹਾ ਇਸ ਗੱਲ ਤੋਂ ਵੀ ਲੱਗ ਰਿਹਾ, ਜੇ ਇਹਨਾਂ ਦੇ ਕੇਸ ਦੇ ਵਿੱਚ ਦਮ ਨਾ ਨਾ ਹੁੰਦਾ ਤੇ 7 ਦਿਨ ਦਾ ਪੁਲਿਸ ਰਿਮਾਂਡ ਨਹੀਂ ਮਿਲਣਾ।
ਨਹੀਂ ਸੀ ਮਿਲਦਾ ਵਾਕਈ।
ਜਿਹੜਾ 7 ਦਿਨ ਦਾ ਪੁਲਿਸ ਰਿਮਾਂਡ ਮਿਲਿਆ, it means case ਦੇ ਵਿੱਚ
ਇਹ ਬਹੁਤ ਕੁਝ ਕਰ ਰਿਹਾ ਇਸ਼ਾਰਾ ਵੀ ਇਹ ਕੁਛ ਨਾ ਕੁਛ ਨਿਕਲੂਗਾ ਜ਼ਰੂਰ।
ਜੇ ਹੁਣ 7 ਦਿਨਾਂ ਦੇ ਵਿੱਚ ਰਾਜਨੀਤੀ ਦਾ ਗੱਠਜੋੜ ਕੋਈ ਹੋ ਗਿਆ ਅੰਦਰ ਖਾਤੇ, ਲੈ ਦੇ ਹੋ ਗਿਆ, ਜਿਵੇਂ ਵੱਡੇ ਪੱਧਰ ਤੇ ਕਰ ਜਾਂਦੇ ਹਨ ਵੀ ਜਿਵੇਂ ਬਠਿੰਡੇ ਦੀ ਜਿਮਨੀ, ਬਠਿੰਡੇ ਦੀ ਲੋਕ ਸਭਾ ਚੋਣ 'ਚ ਮਨਪ੍ਰੀਤ ਸਿੰਘ ਬਾਦਲ ਦਾ ਤੇ ਹਰਸਿਮਰਤ ਬਾਦਲ ਦਾ ਜਿਹੜਾ ਅੰਦਰੂਨੀ ਗੱਠਜੋੜ ਹੋ ਜਾਂਦਾ, ਲੋਕ ਲੜਦੇ ਰਹਿ ਜਾਂਦੇ ਆ।
ਜੇ ਕੋਈ ਰਾਜਨੀਤੀ ਹੋ ਗਈ, ਗੰਦੀ ਰਾਜਨੀਤੀ ਹੋ ਗਈ, ਕੱਲੀ ਰਾਜਨੀਤੀ ਨਹੀਂ ਮੈਂ ਕਹਿ ਰਿਹਾ, ਰਾਜਨੀਤੀ ਤਾਂ ਚੰਗੀ ਵੀ ਹੁੰਦੀ ਹੈ।
ਹੂੰ ਹੂੰ
ਜੇ ਕੋਈ ਗੰਦੀ ਰਾਜਨੀਤੀ ਦੀ ਖੇਡ ਹੋ ਕੇ ਅੰਦਰ ਖਾਤੇ ਕੋਈ ਸਮਝੌਤਾ ਹੋ ਗਿਆ ਤਾਂ ਗੱਲ ਆ ਵੱਖਰੀ, ਪਰ ਅਦਾਲਤ ਦੇ ਵਿੱਚ ਕੇਸ ਇਹ ਵਾਕਈ ਬਹੁਤ ਮਜ਼ਬੂਤ ਲੱਗਦਾ, ਕਿਉਂਕਿ ਇਕੱਠਾ 7 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਜੇ ਪੁਲਿਸ ਸਿੰਸੀਅਰ ਹੋਵੇ ਤੇ 7 ਦਿਨ ਦੇ ਵਿੱਚ ਤਾਂ ਪੋਤੜੇ ਫਰੋਲ ਦੇਣਗੇ।
ਹੂੰ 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 ਵਾਕਈ ਯਾਰ, ਆਪਾਂ ਤਾਂ ਸਾਰੇ ਐਕਚੁਅਲੀ ਇਹ ਚਾਹੁੰਦੇ ਨੇ, ਹਰ ਇੱਕ ਇਨਸਾਨ ਇਹ ਚਾਹੁੰਦਾ ਜਿਹੜਾ ਪੰਜਾਬ ਦਾ, ਕਿ ਜਿਹੜੇ ਬਾਹਰ ਬੈਠੇ ਨੇ ਯਾਰ, ਜਿਹੜੇ ਜਾਂ ਉੱਥੇ ਪੰਜਾਬ 'ਚ ਵੀ ਬੈਠੇ ਨੇ, ਜਿੰਨੇ ਮਾਂ ਪਿਓ ਨੇ ਜਿਨ੍ਹਾਂ ਦੇ ਬੱਚੇ ਜਵਾਨ ਨੇ, ਹਰ ਕੋਈ ਇਹ ਚਾਹੁੰਦਾ, ਤਾਂ ਹੀ ਤੇ ਬਾਹਰ ਕੱਢਦੇ ਆਪਣੇ ਜਵਾਕਾਂ ਨੂੰ ਯਾਰ। ਹਰ ਇੱਕ ਮਾਂ ਪਿਓ ਇਹ ਚਾਹੁੰਦਾ ਕਿ ਯਾਰ ਮੇਰਾ ਜਵਾਕ ਇੱਥੇ ਰਹੂਗਾ, ਪਤਾ ਨਹੀਂ ਕਿਤੇ ਚਿੱਟੇ ਦੀ ਚਪੇਟ 'ਚ ਨਾ ਆ ਜਾਏ। ਨਾ ਚਾਹੁੰਦੇ ਹੋਏ ਵੀ ਬੱਚੇ ਹੁਣ ਕਾਲਜਾਂ ਯੂਨੀਵਰਸਿਟੀਆਂ 'ਚ ਜਾਂਦੇ ਆ, ਉੱਥੇ ਕੋਈ ਨਾ ਕੋਈ ਤੁਹਾਡੀ ਸੰਗਤ 'ਚ ਕੋਈ ਇਹੋ ਜਿਹਾ ਇੱਕ ਅੱਧਾ ਆ ਗਿਆ, ਉਹਦੇ ਨਾਲ ਬੱਚਾ ਇੱਕ ਵਾਰੀ ਉਸ ਚੀਜ਼ 'ਚ ਇਨਵੋਲਵ ਹੋ ਗਿਆ, ਉਹ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਜਾਨ ਵੀ ਜਾਂਦੀ ਲੱਗਦੀ ਹੈ ਇਹਦੇ ਵਿੱਚ। ਸੋ ਚਾਹੁੰਦੇ ਸਾਰੇ ਮਾਂ ਪਿਓ ਇਹੀ ਨੇ, ਸਾਰਾ ਪੰਜਾਬ ਇਹ ਚਾਹੁੰਦਾ ਵੀ ਇਹ ਜਿਹੜਾ ਚਿੱਟੇ ਵਾਲਾ ਕੋਹੜ ਆ ਇਹ ਪੰਜਾਬ 'ਚੋਂ ਕਿਸੇ ਤਰ੍ਹਾਂ ਨਿਕਲੇ, ਤੇ ਹੋ ਸਕਦਾ ਇਸੇ ਤਰ੍ਹਾਂ ਜੇ ਸ਼ਿਕੰਜਾ ਹੋਰ ਟਾਈਟ ਕੀਤਾ ਜਾਊਗਾ ਉਹਨਾਂ ਆਫੀਸਰਸ ਤੇ ਵੀ ਜਿਹੜੇ ਇਹਦੇ ਵਿੱਚ ਇਨਵੋਲਵ ਨਿਕਲਣਗੇ ਇਸ ਤੋਂ ਬਾਅਦ, ਇਹਦੀ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਪੂਰਾ ਨੈਕਸਸ ਜਿਹੜਾ ਵਾ ਇਹ ਖਤਮ ਹੋਣਾ ਬਹੁਤ ਜ਼ਰੂਰੀ ਆ। ਹੋਰ ਕੁਝ ਭਾਜੀ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਉਹ ਜਿਹੜੀ ਚਾਹੁੰਦੇ ਵਾਲੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੇ ਚਾਹੇ ਉਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਸਧਾਰਨ ਲੋਕ ਨੇ, ਉਹ ਵੀ ਇਸ ਗੱਲ ਤੇ ਬੜੇ ਆਨੰਦਿਤ ਨੇ ਵੀ ਮਜੀਠੀਏ ਨੂੰ ਹੱਥ ਪਾਇਆ ਗਿਆ।
ਹੂੰ ਹਾਂਜੀ।
ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ, ਲੀਡਰਾਂ ਦੀ ਨਹੀਂ ਮੈਂ ਗੱਲ ਕਰਦਾ, ਲੀਡਰਾਂ ਨੇ ਤਾਂ ਕੋਈ ਬੜਾ ਵਧੀਆ ਰੋਲ ਨਹੀਂ ਨਿਭਾਇਆ ਜਿਹੜਾ 3.5 ਸਾਲ ਇਹਨੂੰ ਨਹੀਂ ਹੱਥ ਪਾਇਆ, ਪਰ ਵਰਕਰ ਬੜੇ ਇਸ ਗੱਲ ਤੇ ਖੁਸ਼ ਆ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਤੇ ਜਿਹੜੀ ਵਿਸ਼ੇਸ਼ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਪ੍ਰੋਪਰ ਅਕਾਲੀ ਨੇ, ਪਿਓਰ ਅਕਾਲੀ, ਜਿਹਨੂੰ ਆਪਾਂ ਟਕਸਾਲੀ ਅਕਾਲੀ ਕਹਿ ਦਿੰਦੇ ਆ, ਉਹ ਵੀ ਇਸ ਗੱਲ ਤੇ ਦੁਖੀ ਸੀ।
ਆਹ ਹੂੰ
ਪ੍ਰਕਾਸ਼ ਸਿੰਘ ਬਾਦਲ ਕੋਲੇ ਰੋਣਾ ਰੋਂਦੇ ਰਹੇ ਆ ਉਹ ਜਾ ਜਾ ਕੇ ਕਿ ਵੀ ਇਹ ਚਿੱਟੇ ਵਾਲੇ ਮਾਮਲੇ 'ਚ ਅਕਾਲੀ ਦਲ ਦੀ ਬਹੁਤ ਬਦਨਾਮੀ ਹੋਈ ਆ।
ਹੂੰ ਹੁੰਦੀ ਹੈ ਜੀ, ਲੋਕ ਜਦੋਂ MLA ਜਾਂ ਉਹਨਾਂ ਦੇ ਸਪੋਰਟਰ ਜਿਹੜੇ ਪਿੰਡਾਂ 'ਚ ਜਾਂਦੇ ਆ।
ਹਾਂ, ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਸੀ, ਪੰਥਕ ਪਾਰਟੀ ਦੀ ਚਿੱਟੇ ਦੇ ਮਾਮਲੇ ਦੇ ਦੋਸ਼ ਲੱਗ ਲੱਗ ਕੇ ਬਦਨਾਮੀ ਹੋਣੀ, ਇਹਦੇ 'ਚ ਟਕਸਾਲੀ ਅਕਾਲੀ ਵੀ ਬੜੇ ਖੁਸ਼ ਹੋਏ ਆ ਵੀ ਇਹ ਹੱਥ ਪਿਆ, ਇਹਨੂੰ ਨੱਥ ਪਈ ਆ, ਕਿਉਂਕਿ ਇਹਨਾਂ ਦੋਵਾਂ ਦੀ, ਜਿਹਨੂੰ ਉਦੋਂ punjabi 'ਚ ਬਾਹਲਾ ਹੀ ਪ੍ਰਚਲਿਤ ਹੋ ਗਿਆ ਸੀ ਸਾਲੇ ਸਾਲੇ ਭਣੋਈਏ ਦੀ ਸਰਕਾਰ, ਇਹਦੇ ਤੋਂ ਟਕਸਾਲੀ ਅਕਾਲੀ ਵੀ ਦੁਖੀ ਸੀ।
ਹੂੰ ਆਹ ਹੂੰ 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 ਆਹ ਹੂੰ
ਇਹ ਸਰਕਾਰ ਨੇ, ਪੰਜਾਬ ਸਰਕਾਰ ਨੇ ਜਿਹੜਾ ਐਡਾ ਵੱਡਾ ਸਟੈਂਡ ਲਿਆ, ਬਹੁਤ ਵਧੀਆ ਲਿਆ।
ਹੂੰ ਹੂੰ
ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਤੇ ਜਿਹੜਾ ਜੋ ਨੌਜਵਾਨ ਪੁੱਤ ਮਰੇ ਆ, ਧੀਆਂ ਵੀ ਮਰੀਆਂ ਹਨਾ, ਹੁਣ ਤਾਂ ਕੁੜੀਆਂ ਵੀ ਚਿੱਟਾ ਲਾਉਣ ਲੱਗ ਗਈਆਂ ਸੀਗੀਆਂ ਜੀ, ਇੰਨਾ ਬਹੁਤਾਤ ਹੋ ਗਈ ਸੀ, ਤੇ ਉਹ ਵਾਪਸ ਤਾਂ ਨਹੀਂ ਆਉਣੇ, ਪਰ ਜੇ ਚਿੱਟੇ ਦੇ ਸੌਦਾਗਰਾਂ ਨੂੰ ਨੱਥ ਪੈ ਜੂਗੀ, ਘੱਟੋ ਘੱਟ ਉਹਨਾਂ ਦੇ ਮਾਂ-ਬਾਪ ਦੇ ਦਿਲ ਨੂੰ ਕੁਝ ਸਕੂਨ ਮਿਲੂ, ਕੁਝ ਸ਼ਾਂਤੀ ਮਿਲੂ।
ਆਹ ਹੂੰ ਸਹੀ ਗੱਲ। ਹੂੰ ਬਿਲਕੁਲ। ਹੂੰ ਹੂੰ ਨਾਲੇ ਹੋਰ ਅੱਗੇ ਬੱਚੇ ਬਚ ਜਾਣਗੇ, ਜਿਹੜੇ ਅਗਲੀ ਜਨਰੇਸ਼ਨ ਆ ਉਹ ਹੀ ਇਹਦੇ ਤੋਂ ਬਚ ਜਾਣਗੇ।
ਜਿਹੜਾ ਪੰਜਾਬ ਦਾ ਭਵਿੱਖ ਆ, ਕਿਉਂਕਿ ਕੁਝ ਲੋਕ ਤਾਂ ਦੇਖੋ ਜਿਹੜਾ ਪ੍ਰਵਾਸ ਹੋਇਆ, ਕੁਝ ਤਾਂ ਇਸ ਕਰਕੇ ਹੋਇਆ ਵੀ ਉੱਥੇ ਰੁਜ਼ਗਾਰ ਦੀ ਘਾਟ ਸੀ, ਕੁਝ ਇਸ ਕਰਕੇ ਹੋਇਆ ਵੀ ਲੋਕਾਂ ਦੀ ਆਰਥਿਕ ਮਜਬੂਰੀਆਂ ਸੀ, ਪਰ ਇੱਕ ਇਹਦੇ ਚ ਕੁਝ ਗਿਣਤੀ ਇਦਾਂ ਦੀ ਵੀ ਹੈਗੀ ਆ ਜਿਹੜੇ ਸਿਰਫ ਚਿੱਟੇ ਤੋਂ ਡਰਦਿਆਂ ਨਹੀਂ ਵੀ ਸਾਡਾ ਬੱਚਾ ਨਸ਼ੇ 'ਚ ਨਾ ਪੈ ਜੇ ਤੇ ਅਸੀਂ ਇਹਨੂੰ ਵਿਦੇਸ਼ ਭੇਜ ਦਈਏ।
ਆਫ ਕੋਰਸ, ਆਫ ਕੋਰਸ। ਹੁਣ ਤੇ ਭਾਜੀ ਬਹੁਤੇ ਲੋਕ ਇਸੇ ਕਰਕੇ ਐਕਚੁਅਲੀ ਪੰਜਾਬ ਚੋਂ ਕਿ ਬਹੁਤਿਆਂ ਦੀ ਹਾਲਤ ਇਹ ਨਹੀਂ ਵੀ ਉਹ ਫਾਈਨੈਂਸ਼ੀਅਲੀ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੁੰਦਾ। ਬਹੁਤ ਲੋਕ ਨੇ ਜਿਹੜੇ ਚਾਹੁੰਦੇ ਵੀ ਬਸ ਜਵਾਕ ਇੱਥੋਂ ਨਿਕਲ ਜਾਣ ਕਿ ਕਿਤੇ ਇਸ ਲਪੇਟ 'ਚ ਨਾ ਆ ਜਾਣ। ਸੋ ਇਹ ਇੱਕ ਬਹੁਤ ਵੱਡਾ ਕਾਰਨ ਹੈ। ਚਲੋ ਉਮੀਦ ਕਰਦੇ ਹਾਂ ਕਿ ਸਾਰਾ ਕੁਝ ਠੀਕ ਹੋਊਗਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਫਿਰ ਮਿਲਦੇ ਰਹਾਂਗੇ ਆਪਾਂ ਪੰਜਾਬ ਦੇ ਜਾਂ ਆਸਟ੍ਰੇਲੀਆ ਦੇ ਕਿਤੇ ਵੀ ਜਿਹੜੇ ਕਰੰਟ ਇਸ਼ੂ ਨੇ ਉਹਨਾਂ ਤੇ ਗੱਲਬਾਤ ਕਰਦੇ ਰਹਾਂਗੇ। Thank you ਭਾਜੀ।
ਧੰਨਵਾਦ ਬਾਈ ਜੀ ਮੇਰੇ ਵੱਲੋਂ।